ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਸਾਰੇ ਆਏ ਔਰ ਸਾਰੇ ਕਲਾਕਾਰ ਔਰ ਸਾਡੇ ਮਿੱਤਰ, ਮਾਤਾ ਜੀ, ਬਿਟੀਆ ਤੇ ਸਿਸਟਰ ਸਾਰੇ ਆਏ ਸਪੋਰਟ ਕਰਨ ਵਾਸਤੇ। ਮੈਂ ਗੱਲ ਕਰਦਾ ਸੀ ਥੋੜ੍ਹੇ ਦਿਨ ਪਹਿਲਾਂ, ਭਾਜੀ ਨੇ ਬੜੀਆਂ ਵਧੀਆ ਵਧੀਆ ਗੱਲਾਂ ਕਰਤੀਆਂ ਹੁਣ। ਮੈਂ ਫਿਲਮ ਦੀ ਸ਼ੂਟਿੰਗ ਦੀ ਫੋਟੋਜ਼ ਦੇਖ ਰਿਹਾ ਸੀ 3-4 ਦਿਨ ਪਹਿਲਾਂ ਤੇ ਬਹੁਤ ਸੋਹਣੀਆਂ ਸੋਹਣੀਆਂ ਸਾਰੀਆਂ ਫੋਟੋਗ੍ਰਾਫਸ। ਭਾਜੀ ਸਮਝਾ ਰਹੇ ਸਾਡੇ ਸਾਰਿਆਂ ਨੂੰ, ਆਪਾਂ ਬੈਠੇ ਆਂ ਮੰਜੀ ਤੇ, ਤੇ ਸਾਰੇ ਬੈਠੇ ਬੜੇ ਖੁਸ਼। ਤੇ ਮੈਂ ਸੋਚਦਾ ਸੀ, ਮੈਂ ਕਿਹਾ ਆਪਾਂ ਉਸ ਟਾਈਮ ਸੋਚਦੇ ਸੀ ਕਿ ਆਪਾਂ ਫਿਲਮ ਬਣਾਤੀ, ਹੁਣ ਆਪਾਂ ਫਿਲਮ ਰਿਲੀਜ਼ ਕਰਨੀ ਹੈ, ਬਟ ਸਾਈਮਲਟੇਨੀਅਸਲੀ ਰੱਬ ਕੁਝ ਹੋਰ ਸੋਚ ਰਿਹਾ ਸੀ। ਅਸੀਂ ਕੁਝ ਹੋਰ ਸੋਚ ਰਹੇ ਸੀ ਕਿ ਫਿਲਮ ਬਣ ਗਈ, ਹੁਣ ਆਪਾਂ ਰਿਲੀਜ਼ ਕਰਾਂਗੇ 4 ਮਹੀਨੇ ਬਾਅਦ, 6 ਮਹੀਨੇ ਬਾਅਦ। ਲੇਕਿਨ ਰੱਬ ਦਾ ਪਲਾਨ ਕੁਝ ਹੋਰ ਸੀ। ਹੁਣ ਰੱਬ ਨੇ ਉਸੇ ਟਾਈਮ ਸ਼ਾਇਦ ਕੁਝ ਪਲਾਨ ਕਰ ਲਿਆ ਸੀ ਕਿ ਵੀ ਤੁਸੀਂ ਜੋ ਮਰਜ਼ੀ ਕਰੋ, ਮੈਂ ਉਸੇ ਸਮੇਂ ਰਿਲੀਜ਼ ਕਰਨੀ ਹੈ ਜਦੋਂ ਰਾਜਵੀਰ ਇਸ ਦੁਨੀਆ 'ਚ ਨਹੀਂ ਹੋਏਗਾ। ਬਟ ਸਾਡੇ ਕੋਲ ਹੁਣ ਇੱਕ ਮੌਕਾ ਹੈ, ਆਪਾਂ ਰਾਜਵੀਰ ਦੀ ਕਲਾ ਨੂੰ ਦੁਬਾਰਾ ਜ਼ਿੰਦਾ ਕਰੀਏ। ਬਹੁਤ ਸੋਹਣਾ ਉਹਨੇ ਕੰਮ ਕੀਤਾ ਯਮਲਾ 'ਚ, ਬਹੁਤ ਬਹੁਤ, ਮਤਲਬ ਮੈਂ ਤੇ ਬਹੁਤ ਜ਼ਿਆਦਾ ਇੰਪ੍ਰੈਸਡ ਹਾਂ ਐਜ਼ ਅ ਡਾਇਰੈਕਟਰ ਕਿ ਇੰਨਾ ਸੋਹਣਾ ਔਰ ਇੰਨਾ ਗੱਭਰੂ ਜਵਾਨ ਮੁੰਡਾ, ਮਤਲਬ ਬਹੁਤ ਸੋਹਣਾ ਲੱਗ ਰਿਹਾ ਹੈ, ਹੀਰੋ ਹੈ, ਸਟਾਰ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਕੰਵਰ ਭਾਜੀ, ਕੁਲਵਿੰਦਰ ਭਾਜੀ, ਐਮੀ ਭਾਜੀ, ਘੁੱਗੀ ਭਾਜੀ, ਸਾਰੇ ਮਤਲਬ ਬਹੁਤ ਸਪੋਰਟ ਕੀਤਾ। ਮਤਲਬ ਮੈਂ ਬੜਾ ਇਮੋਸ਼ਨਲ ਸੀ ਮੈਂ ਜਦੋਂ ਮਾਤਾ ਜੀ ਨੂੰ ਮਿਲਿਆ, ਮਤਲਬ ਫਿਲਮ ਦੇ ਬਾਰੇ ਮੈਂ ਦੱਸ, ਇਹਨਾਂ ਨੂੰ ਪਤਾ ਹੀ ਸੀ, ਕਹਿੰਦੇ ਜੂਨ 'ਚ ਮੇਰੀ ਗੱਲ ਚੱਲਦੀ ਪਈ ਸੀ ਰਾਜਵੀਰ ਨਾਲ ਕਿ ਮੈਂ, ਰਾਜਵੀਰ ਫਿਲਮ ਸੋਹਣੀ ਬਣੀ, ਆਪਾਂ ਹੁਣ ਰਿਲੀਜ਼ ਕਰ ਸਕਦੇ ਹਾਂ। ਕਹਿੰਦਾ ਕਰੋ ਭਾਜੀ ਤੁਸੀਂ ਤਿਆਰ, ਆਪਾਂ ਕਰਦੇ ਹਾਂ। ਮੈਂ ਕਿਹਾ ਮੈਂ ਮਿਹਰ ਕਰਨਾ ਰਿਲੀਜ਼, ਉਸ ਤੋਂ ਬਾਅਦ ਫਿਰ ਕਰਦੇ ਹਾਂ। ਫਿਰ ਆਪਾਂ ਪੂਰੀ ਤਿਆਰੀ ਕਰਦੇ ਪਏ ਸੀ, ਬਟ ਇਹ ਨਹੀਂ ਸੀ ਪਤਾ ਕਿ ਇਸ ਮੌਕੇ ਤੇ ਮਤਲਬ ਰਾਜਵੀਰ ਨਹੀਂ ਹੋਏਗਾ। ਫਿਰ ਮੈਂ ਮਾਤਾ ਜੀ ਨਾਲ ਗੱਲ ਕੀਤੀ, ਮਾਤਾ ਜੀ ਨੇ ਕਿਹਾ ਨਹੀਂ, ਉਹਦੀ ਕਲਾ ਨੂੰ ਬਾਹਰ ਆਉਣਾ ਬਹੁਤ ਜ਼ਰੂਰੀ ਹੈ, ਜੋ ਉਹਨੇ ਕੰਮ ਕੀਤਾ ਹੈ ਦਰਸ਼ਕਾਂ ਤੱਕ ਪਹੁੰਚਣਾ ਚਾਹੀਦਾ ਹੈ। ਫਿਰ ਕੰਵਰ ਭਾਜੀ ਨੇ ਬੜਾ ਸਪੋਰਟ ਕੀਤਾ, ਕੁਲਵਿੰਦਰ ਭਾਜੀ ਨੇ ਤੇ ਐਮੀ ਭਾਜੀ, ਸਾਰਿਆਂ ਨੇ ਬਹੁਤ ਸਪੋਰਟ ਕੀਤਾ ਕਿ ਅਸੀਂ ਨਾਲ ਖੜ੍ਹੇ ਹਾਂ, ਆਪਾਂ ਜਿੱਥੇ ਜਿੱਥੇ ਲੋੜ ਪਏਗੀ ਆਪਾਂ ਨਾਲ ਚੱਲਾਂਗੇ ਪ੍ਰਮੋਸ਼ਨ ਤੇ ਹਰ ਜਗ੍ਹਾ ਤੇ। ਰਾਜਵੀਰ ਦੀ ਕਮੀ ਤੁਹਾਨੂੰ ਮਹਿਸੂਸ ਨਹੀਂ ਹੋਏਗੀ, ਮਤਲਬ ਇੰਨਾ ਕੁ ਆਪਾਂ ਪ੍ਰਮੋਸ਼ਨ ਕਰਾਂਗੇ। ਔਰ ਜਿਸ ਤਰੀਕੇ ਦੀ ਪ੍ਰਮੋਸ਼ਨ ਰਾਜਵੀਰ ਚਾਹੁੰਦਾ ਸੀ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸੇ ਤਰੀਕੇ ਦੀ ਪ੍ਰਮੋਸ਼ਨ, ਉਸੇ ਹੀ ਗ੍ਰੈਂਡ ਲੈਵਲ ਦੀ ਪ੍ਰਮੋਸ਼ਨ ਆਪਾਂ ਕਰੀਏ ਫਿਲਮ ਦੀ, ਤਾਂ ਕਿ ਲੋਕੀ ਰਾਜਵੀਰ ਨੂੰ ਇੱਕ ਵਾਰ ਦੇਖਣ ਵਾਸਤੇ ਦੁਬਾਰਾ ਸਿਨੇਮਿਆਂ 'ਚ ਆਉਣ ਤੇ ਉਹਦੀ ਅਦਾਕਾਰੀ, ਉਹਦੀ ਕਲਾਕਾਰੀ, ਉਹਦਾ ਸੰਗੀਤ ਪ੍ਰਤੀ ਪ੍ਰੇਮ, ਸਿਨੇਮਾ ਪ੍ਰਤੀ ਪ੍ਰੇਮ ਦੇਖ ਸਕਣ।